ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਧਨਾਸਰੀ ਮਹੱਲਾ ਪੰਜਵਾਂ। ਜਤਨ ਕਰੇ ਮਾਨੁਖ ਡਹਿਕਾਵੇ, ਉਹ ਅੰਤਰ ਜਾਮੀ ਜਾਣੇ। ਪਾਪ ਕਰੇ ਕਰ ਮੁਕਰ ਪਾਵੇ, ਭਿਖ ਕਰੇ ਨਿਰਬਾਨੇ। ਜਤਨ ਕਰੇ ਮਾਨੁਖ ਡਹਿਕਾਵੇ, ਉਹ ਅੰਤਰ ਜਾਮੀ ਜਾਣੇ। ਪਾਪ ਕਰੇ ਕਰ ਮੁਕਰ ਪਾਵੇ, ਭਿਖ ਕਰੇ ਨਿਰਬਾਨੇ। ਜਾਣਤ ਦੂਰ ਤੁਮ ਪ੍ਰਭ ਨੇਰ, ਉਤ ਤਾਕੇ ਉਤ ਤੇ ਉਤ। ਪੇਖੇ ਆਵੇ ਲੋਭੀ ਫੇਰ। ਰਹਾਉ। ਜਬ ਲਾਗ ਤੁਟੇ ਨਾਹੀ ਮਨ ਭਰਮਾ, ਤਬ ਲਾਗ ਮੁਕਤ ਨਾ ਕੋਈ। ਕਹੋ ਨਾਨਕ ਦਿਆਲ ਸੁਆਮੀ, ਸੰਤ ਭਗਤ ਜਿਨ ਸੋਈ। ਜਬ ਲਾਗ ਤੁਟੇ ਨਾਹੀ ਮਨ ਭਰਮਾ, ਤਬ ਲਾਗ ਮੁਕਤ ਨਾ ਕੋਈ। ਕਹੋ ਨਾਨਕ ਦਿਆਲ ਸੁਆਮੀ, ਸੰਤ ਭਗਤ ਜਿਨ ਸੋਈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਧਨਾਸਰੀ ਮਹੱਲਾ ਪੰਜਵਾਂ। ਜਤਨ ਕਰੇ ਮਾਨੁਖ ਡਹਿਕਾਵੇ, ਉਹ ਅੰਤਰ ਜਾਮੀ ਜਾਣੇ। ਪਾਪ ਕਰੇ ਕਰ ਮੁਕਰ ਪਾਵੇ, ਭਿਖ ਕਰੇ ਨਿਰਬਾਨੇ। ਜਤਨ ਕਰੇ ਮਾਨੁਖ ਡਹਿਕਾਵੇ, ਉਹ ਅੰਤਰ ਜਾਮੀ ਜਾਣੇ। ਪਾਪ ਕਰੇ ਕਰ ਮੁਕਰ ਪਾਵੇ, ਭਿਖ ਕਰੇ ਨਿਰਬਾਨੇ। ਜਾਣਤ ਦੂਰ ਤੁਮ ਪ੍ਰਭ ਨੇਰ, ਉਤ ਤਾਕੇ ਉਤ ਤੇ ਉਤ। ਪੇਖੇ ਆਵੇ ਲੋਭੀ ਫੇਰ। ਰਹਾਉ। ਜਬ ਲਾਗ ਤੁਟੇ ਨਾਹੀ ਮਨ ਭਰਮਾ, ਤਬ ਲਾਗ ਮੁਕਤ ਨਾ ਕੋਈ। ਕਹੋ ਨਾਨਕ ਦਿਆਲ ਸੁਆਮੀ, ਸੰਤ ਭਗਤ ਜਿਨ ਸੋਈ। ਜਬ ਲਾਗ ਤੁਟੇ ਨਾਹੀ ਮਨ ਭਰਮਾ, ਤਬ ਲਾਗ ਮੁਕਤ ਨਾ ਕੋਈ। ਕਹੋ ਨਾਨਕ ਦਿਆਲ ਸੁਆਮੀ, ਸੰਤ ਭਗਤ ਜਿਨ ਸੋਈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਧਨਾਸਰੀ ਮਹੱਲਾ ਪੰਜਵਾਂ। ਜਤਨ ਕਰੇ ਮਾਨੁਖ ਡਹਿਕਾਵੇ, ਉਹ ਅੰਤਰ ਜਾਮੀ ਜਾਣੇ। ਪਾਪ ਕਰੇ ਕਰ ਮੁਕਰ ਪਾਵੇ, ਭਿਖ ਕਰੇ ਨਿਰਬਾਨੇ। ਜਤਨ ਕਰੇ ਮਾਨੁਖ ਡਹਿਕਾਵੇ, ਉਹ ਅੰਤਰ ਜਾਮੀ ਜਾਣੇ। ਪਾਪ ਕਰੇ ਕਰ ਮੁਕਰ ਪਾਵੇ, ਭਿਖ ਕਰੇ ਨਿਰਬਾਨੇ। ਜਾਣਤ ਦੂਰ ਤੁਮ ਪ੍ਰਭ ਨੇਰ, ਉਤ ਤਾਕੇ ਉਤ ਤੇ ਉਤ। ਪੇਖੇ ਆਵੇ ਲੋਭੀ ਫੇਰ। ਰਹਾਉ। ਜਬ ਲਾਗ ਤੁਟੇ ਨਾਹੀ ਮਨ ਭਰਮਾ, ਤਬ ਲਾਗ ਮੁਕਤ ਨਾ ਕੋਈ। ਕਹੋ ਨਾਨਕ ਦਿਆਲ ਸੁਆਮੀ, ਸੰਤ ਭਗਤ ਜਿਨ ਸੋਈ। ਜਬ ਲਾਗ ਤੁਟੇ ਨਾਹੀ ਮਨ ਭਰਮਾ, ਤਬ ਲਾਗ ਮੁਕਤ ਨਾ ਕੋਈ। ਕਹੋ ਨਾਨਕ ਦਿਆਲ ਸੁਆਮੀ, ਸੰਤ ਭਗਤ ਜਿਨ ਸੋਈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਧਨਾਸਰੀ ਮਹੱਲਾ ਪੰਜਵਾਂ। ਜਤਨ ਕਰੇ ਮਾਨੁਖ ਡਹਿਕਾਵੇ, ਉਹ ਅੰਤਰਜਾਮੀ ਜਾਣੇ। ਪਾਪ ਕਰੇ ਕਰ ਮੁਕਰ ਪਾਵੇ, ਭੇਖ ਕਰੇ ਨਿਰਬਾਨੇ। ਜਤਨ ਕਰੇ ਮਾਨੁਖ ਡਹਿਕਾਵੇ, ਉਹ ਅੰਤਰਜਾਮੀ ਜਾਣੇ। ਪਾਪ ਕਰੇ ਕਰ ਮੁਕਰ ਪਾਵੇ, ਭੇਖ ਕਰੇ ਨਿਰਬਾਨੇ। ਜਾਣਤ ਦੂਰ ਤੁਮ ਪ੍ਰਭ ਨੇਰ, ਉਤ ਤਾਕੇ ਉਤ ਤੇ ਊਤ। ਪੇਖੇ ਆਵੇ ਲੋਭੀ ਫੇਰ। ਰਹਾਉ। ਜਬ ਲਾਗ ਤੁਟੇ ਨਾਹੀ ਮਨ ਭਰਮਾ, ਤਬ ਲਾਗ ਮੁਕਤ ਨਾ ਕੋਈ। ਕਹੋ ਨਾਨਕ ਦਿਆਲ ਸੁਆਮੀ, ਸੰਤ ਭਗਤ ਜਿਨ ਸੋਈ। ਜਬ ਲਾਗ ਤੁਟੇ ਨਾਹੀ ਮਨ ਭਰਮਾ, ਤਬ ਲਾਗ ਮੁਕਤ ਨਾ ਕੋਈ। ਕਹੋ ਨਾਨਕ ਦਿਆਲ ਸੁਆਮੀ, ਸੰਤ ਭਗਤ ਜਿਨ ਸੋਈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਧਨਾਸਰੀ ਮਹੱਲਾ ਪੰਜਵਾਂ। ਜਤਨ ਕਰੇ ਮਾਨੁਖ ਡਹਿਕਾਵੇ, ਉਹ ਅੰਤਰਜਾਮੀ ਜਾਣੇ। ਪਾਪ ਕਰੇ ਕਰ ਮੁਕਰ ਪਾਵੇ, ਭੇਖ ਕਰੇ ਨਿਰਬਾਨੇ। ਜਤਨ ਕਰੇ ਮਾਨੁਖ ਡਹਿਕਾਵੇ, ਉਹ ਅੰਤਰਜਾਮੀ ਜਾਣੇ। ਪਾਪ ਕਰੇ ਕਰ ਮੁਕਰ ਪਾਵੇ, ਭੇਖ ਕਰੇ ਨਿਰਬਾਨੇ। ਜਾਣਤ ਦੂਰ ਤੁਮ ਪ੍ਰਭ ਨੇਰ, ਉਤ ਤਾਕੇ ਉਤ ਤੇ ਊਤ। ਪੇਖੇ ਆਵੇ ਲੋਭੀ ਫੇਰ। ਰਹਾਉ। ਜਬ ਲਾਗ ਤੁਟੇ ਨਾਹੀ ਮਨ ਭਰਮਾ, ਤਬ ਲਾਗ ਮੁਕਤ ਨਾ ਕੋਈ। ਕਹੋ ਨਾਨਕ ਦਿਆਲ ਸੁਆਮੀ, ਸੰਤ ਭਗਤ ਜਿਨ ਸੋਈ। ਜਬ ਲਾਗ ਤੁਟੇ ਨਾਹੀ ਮਨ ਭਰਮਾ, ਤਬ ਲਾਗ ਮੁਕਤ ਨਾ ਕੋਈ। ਕਹੋ ਨਾਨਕ ਦਿਆਲ ਸੁਆਮੀ, ਸੰਤ ਭਗਤ ਜਿਨ ਸੋਈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਧਨਾਸਰੀ ਮਹੱਲਾ ਪੰਜਵਾਂ। ਜਤਨ ਕਰੇ ਮਾਨੁਖ ਡਹਿਕਾਵੇ, ਉਹ ਅੰਤਰਜਾਮੀ ਜਾਣੇ। ਪਾਪ ਕਰੇ ਕਰ ਮੁਕਰ ਪਾਵੇ, ਭੇਖ ਕਰੇ ਨਿਰਬਾਨੇ। ਜਤਨ ਕਰੇ ਮਾਨੁਖ ਡਹਿਕਾਵੇ, ਉਹ ਅੰਤਰਜਾਮੀ ਜਾਣੇ। ਪਾਪ ਕਰੇ ਕਰ ਮੁਕਰ ਪਾਵੇ, ਭੇਖ ਕਰੇ ਨਿਰਬਾਨੇ। ਜਾਣਤ ਦੂਰ ਤੁਮ ਪ੍ਰਭ ਨੇਰ, ਉਤ ਤਾਕੇ ਉਤ ਤੇ ਊਤ। ਪੇਖੇ ਆਵੇ ਲੋਭੀ ਫੇਰ। ਰਹਾਉ। ਜਬ ਲਾਗ ਤੁਟੇ ਨਾਹੀ ਮਨ ਭਰਮਾ, ਤਬ ਲਾਗ ਮੁਕਤ ਨਾ ਕੋਈ। ਕਹੋ ਨਾਨਕ ਦਿਆਲ ਸੁਆਮੀ, ਸੰਤ ਭਗਤ ਜਿਨ ਸੋਈ। ਜਬ ਲਾਗ ਤੁਟੇ ਨਾਹੀ ਮਨ ਭਰਮਾ, ਤਬ ਲਾਗ ਮੁਕਤ ਨਾ ਕੋਈ। ਕਹੋ ਨਾਨਕ ਦਿਆਲ ਸੁਆਮੀ, ਸੰਤ ਭਗਤ ਜਿਨ ਸੋਈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮੁ ਸ੍ਰੀ ਵਾਹਿਗੁਰੂ ਸਾਹਿਬ ਜੀਓ। ਧਨਾਸਰੀ ਮਹੱਲਾ ਪੰਜਵਾਂ। ਜਤਨ ਕਰੇ ਮਾਨੁਖ ਡਹਿਕਾਵੇ, ਉਹ ਅੰਤਰਜਾਮੀ ਜਾਣੇ। ਪਾਪ ਕਰੇ ਕਰ ਮੁਕਰ ਪਾਵੇ, ਭੇਖ ਕਰੇ ਨਿਰਬਾਨੇ। ਜਤਨ ਕਰੇ ਮਾਨੁਖ ਡਹਿਕਾਵੇ, ਉਹ ਅੰਤਰਜਾਮੀ ਜਾਣੇ। ਪਾਪ ਕਰੇ ਕਰ ਮੁਕਰ ਪਾਵੇ, ਭੇਖ ਕਰੇ ਨਿਰਬਾਨੇ। ਜਾਣਤ ਦੂਰ ਤੁਮ ਪ੍ਰਭ ਨੇਰ, ਉਤ ਤਾਕੇ ਉਤ ਤੇ ਊਤ। ਪੇਖੇ ਆਵੇ ਲੋਭੀ ਫੇਰ। ਰਹਾਉ। ਜਬ ਲਾਗ ਤੁਟੇ ਨਾਹੀ ਮਨ ਭਰਮਾ, ਤਬ ਲਾਗ ਮੁਕਤ ਨਾ ਕੋਈ। ਕਹੋ ਨਾਨਕ ਦਿਆਲ ਸੁਆਮੀ, ਸੰਤ ਭਗਤ ਜਿਨ ਸੋਈ। ਜਬ ਲਾਗ ਤੁਟੇ ਨਾਹੀ ਮਨ ਭਰਮਾ, ਤਬ ਲਾਗ ਮੁਕਤ ਨਾ ਕੋਈ। ਕਹੋ ਨਾਨਕ ਦਿਆਲ ਸੁਆਮੀ, ਸੰਤ ਭਗਤ ਜਿਨ ਸੋਈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਤਿਨਾਮੁ ਸ੍ਰੀ ਵਾਹਿਗੁਰੂ ਸਾਹਿਬ ਜੀਓ। ਧਨਾਸਰੀ ਮਹੱਲਾ ਪੰਜਵਾਂ। ਜਤਨ ਕਰੇ ਮਾਨੁਖ ਡਹਿਕਾਵੇ, ਉਹ ਅੰਤਰਜਾਮੀ ਜਾਣੇ। ਪਾਪ ਕਰੇ ਕਰ ਮੁਕਰ ਪਾਵੇ, ਭੇਖ ਕਰੇ ਨਿਰਬਾਨੇ। ਜਤਨ ਕਰੇ ਮਾਨੁਖ ਡਹਿਕਾਵੇ, ਉਹ ਅੰਤਰਜਾਮੀ ਜਾਣੇ। ਪਾਪ ਕਰੇ ਕਰ ਮੁਕਰ ਪਾਵੇ, ਭੇਖ ਕਰੇ ਨਿਰਬਾਨੇ। ਜਾਣਤ ਦੂਰ ਤੁਮ ਪ੍ਰਭ ਨੇਰ, ਉਤ ਤਾਕੇ ਉਤ ਤੇ ਊਤ। ਪੇਖੇ ਆਵੇ ਲੋਭੀ ਫੇਰ। ਰਹਾਉ। ਜਬ ਲਾਗ ਤੁਟੇ ਨਾਹੀ ਮਨ ਭਰਮਾ, ਤਬ ਲਾਗ ਮੁਕਤ ਨਾ ਕੋਈ। ਕਹੋ ਨਾਨਕ ਦਿਆਲ ਸੁਆਮੀ, ਸੰਤ ਭਗਤ ਜਿਨ ਸੋਈ। ਜਬ ਲਾਗ ਤੁਟੇ ਨਾਹੀ ਮਨ ਭਰਮਾ, ਤਬ ਲਾਗ ਮੁਕਤ ਨਾ ਕੋਈ। ਕਹੋ ਨਾਨਕ ਦਿਆਲ ਸੁਆਮੀ, ਸੰਤ ਭਗਤ ਜਿਨ ਸੋਈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।